ਪਿੰਡਾਂ 'ਚ ਊਂ ਡਾਕਟਰ ਹੈ ਹੀ ਨਹੀਂ ਸੀ ਕੋਈ।
ਹੂੰ।
ਬਸ ਸਾਡੇ ਪਿੰਡ ਦਾ ਡੇਰਿਓਂ ਪੁੜੀਆਂ ਲਿਆਉਂਦੀ ਜੇ ਕਿਤੇ ਬੁਖਾਰ ਬਖੂਰ ਹੋ ਜਾਂਦਾ।
ਅੱਛਾ।
ਵੀ ਬਾਬਾ ਇੱਕ ਪੁੜੀ ਦੇ ਦੇ, ਬੁਖਾਰ ਹੋ ਗਿਆ।
ਹਾਂ।
ਬਸ ਭਾਈ ਉਹ ਪੁੜੀ ਦਿੰਦਾ, ਦੋ ਬਣਾ ਲੈਂਦੇ, ਇੱਕ ਪੁੜੀ ਲੈ ਕੇ ਚੱਲ ਕਹਿੰਦੇ ਉੱਤਰ ਗਿਆ ਤਾਪ, ਤਾਪ ਚੜ੍ਹਦਾ ਹੀ ਨਹੀਂ ਉਦੋਂ, ਕੋਈ ਰੋਗ ਹੀ ਨਹੀਂ ਕੋਈ।
ਹੂੰ। ਹੂੰ। ਸਹੀ ਗੱਲ ਆ।
ਇੱਕ ਬੁੜੀ ਆ ਤਾਂ ਸਮਾਜ ਇੰਨੀ ਭਾਰੀ ਭਾਰੀ ਬੁੜੀ, ਚੱਕੇ ਨਾ ਉਹ ਤਾਂ ਆਪਦੀ ਦੇ ਜਾਵੇ।
ਹਾਂ। ਅੱਛਾ। ਹੂੰ।
ਅਸੀਂ ਉੱਥੇ ਰੋਟੀ ਟੁੱਕ ਜਾ ਪਕਾਉਂਦੇ ਹੁੰਦੇ ਡੇਰੇ 'ਚ।
ਹੂੰ।
ਇਕੱਠੀਆਂ ਹੋਈਆਂ ਕੁੜੀਆਂ ਵੀ ਰੋਟੀਆਂ ਪਕਾਉਂਦੀਆਂ ਵੀ ਚੱਲ ਪਕਾ ਲਈਏ ਕਰ ਲਈਏ।
ਹੂੰ।
ਕੀ ਕਹਿੰਦੀ ਕਿ ਵੀ ਬਾਬਾ ਕੋਈ ਦਾਰੂ ਦੇ। ਕਹਿੰਦਾ ਹਾਂ ਪੁੜੀ ਤਾਂ ਮੈਂ ਤੈਨੂੰ ਦਾਰੂ ਤਾਂ ਦੇ ਦੂੰ, ਪਰ ਇੱਕ ਸ਼ਰਤ ਹੈ ਮੇਰੀ।
ਹਾਂ।
ਕੀ?
ਹੂੰ।
ਕਹਿੰਦਾ ਚੱਕੀ ਪੀਹਣੀ ਪਿਆ ਕਰੂ ਤੈਨੂੰ ਦੋ ਵੇਲੇ।
ਅੱਛਾ।
ਕਹਿੰਦੀ ਪੀ ਲਿਆ ਕਰੋ।
ਠੀਕ ਹੈ।
ਦੋ ਤਿੰਨ ਸੇਰ ਤੜਕੇ ਪੀ ਲਿਆ ਕਰ, ਦੋ ਤਿੰਨ ਸੇਰ ਰਾਤ ਨੂੰ। ਕਹਿੰਦੀ ਠੀਕ ਹੈ ਪੀ ਲਿਆ ਕਰੂੰ।
ਹੂੰ।
ਉਹਨੂੰ ਸਾਡੇ ਅਸੀਂ ਰੋਟੀਆਂ ਲਾਇਆ ਤਾਂ ਜਿਹੜੀ ਕੋਲਿਆਂ ਦੀ ਸੁਆਹ ਤੀ ਉਹ ਸਾਥੋਂ ਇਕੱਠੀ ਕਰਾ ਲਈ।
ਅੱਛਾ।
ਬਾਬਾ ਇਹਨੂੰ ਕੀ ਕਰੇਗਾ? ਕਹਿੰਦਾ ਕੋਈ ਨਹੀਂ ਬੋਲੋ ਨਾ। ਪੁੜੀਆਂ ਬੰਨਣ ਲੱਗਾ, ਬਾਬਾ ਇਹਨੂੰ ਕਰੇਗਾ ਕਿ ਦੱਸਿਓ ਨਾ, ਚੁੱਪ ਕਰ ਜਾਓ।
ਅੱਛਾ।
ਉਹ ਜਦੋਂ ਬੁੜੀ ਆਈ ਤੀਜੇ ਦਿਨ ਲੈਣ, ਉਹਨੂੰ ਸਾਰੀਆਂ ਪੁੜੀਆਂ ਦੇ ਦਿੱਤੀਆਂ।
ਹਾਂ।
ਇਹ ਕਹਿੰਦਾ ਇੱਕ ਰੋਜ਼ ਖਾ ਲਿਆ ਕਰੀ ਤੇ ਪਰ ਕੰਮ ਕਰਨਾ ਪਿਆ ਕਰੂ ਤੈਨੂੰ, ਪੀਣਾ ਜ਼ਰੂਰ ਪਿਆ ਕਰੂ।
ਹਾਂ।
ਉਹ ਪੀਣ ਲੱਗ ਗਈ, ਸਰੀਰ ਇਹੋ ਜਿਹਾ ਹੋ ਗਿਆ ਉਹਦਾ, ਪਤਲਾ ਹੋ ਗਿਆ।
ਪਤਲਾ ਹੋ ਗਿਆ।
ਜਦੋਂ ਪਤਲਾ ਹੋ ਗਿਆ ਫੇਰ ਆਈ ਦਾ ਲੜ ਪਤਲੀ ਹੋ ਗਿਆ ਛੇਤੀ।
ਹੂੰ।
ਕਹਿੰਦਾ ਬੋਲਿਓ ਨਾ, ਦੱਸਿਓ ਨਾ, ਦੱਸਿਆ ਨਾ ਸੀ ਤਾਂ ਸਿੰਘ ਨੂੰ।
ਹਾਂ। ਹਾਂ।
ਇਹ ਵੀ ਕਹਿੰਦਾ ਜਿਹੜਾ ਕੰਮ ਕਰਦਾ ਬੰਦਾ, ਤੋਰਾ ਫੇਰਾ ਕਰਦਾ ਜਾਂ ਬਿਲਕੁਲ ਫਰਕ ਹੁੰਦਾ ਸਰੀਰ ਦਾ।
ਸਹੀ ਗੱਲ ਆ।
ਜੇ ਬੰਦਾ ਨਾ ਕੰਮ ਕਰੇ, ਬੈਠਾ ਰਹੇ ਖਾ ਕੇ, ਉਹ ਭਾਰੀ ਵੀ ਹੋ
ਹੂੰ। ਹੂੰ, ਨਾਲੇ ਰੋਗ ਲੱਗਣਗੇ।
ਰੋਗ ਲੱਗਦੇ ਨੇ, ਸਰੀਰ ਨੂੰ ਬਹੁਤ ਫਰਕ ਹੁੰਦਾ।
ਹੂੰ। ਪਹਿਲਾਂ ਤਾਂ ਐਈਂ ਹਨਾ, ਕਿਤੋਂ ਟਕੋਰ ਕਰਾ ਲਈ, ਕੋਈ ਪੁੜੀਆਂ ਲੈ ਲਈਆਂ, ਕੋਈ ਥੌਲਾ ਪਵਾ ਲਿਆ।
ਹਾਂ, ਅੱਗੇ ਤਾਂ ਪੁੜੀਆਂ ਹੀ ਹੁੰਦੀਆਂ ਪੁੱਤ, ਤਾਪ ਦੀਆਂ ਚਾਹੇ ਕੁਛ ਵੀ ਹੈ, ਤਾਪ ਹੈ ਚਾਹੇ ਕੁਛ, ਅੱਗੇ ਤਾਂ ਹੁੰਦਾ ਹੀ ਨਹੀਂ ਕੋਈ ਬਿਮਾਰੀ ਹੈ ਨਹੀਂ।
ਹੂੰ।
ਹੁਣ ਤਾਂ ਪਿੰਡਾਂ 'ਚ ਡਾਕਟਰ ਬੈਠੇ ਨੇ।
ਹੂੰ। ਫਿਰ ਦਾਈਆਂ ਨੇੜੇ ਤੇੜੇ ਹੁੰਦੀਆਂ ਆਂਢ ਗੁਆਂਢ ਚ?
ਨਾ, ਗਵਾਂਢ 'ਚ ਹੀ ਹੁੰਦੀਆਂ ਪੁੱਤ।
ਅੱਛਾ। ਹੂੰ।
ਵਧੀਆ ਕਰਦੀਆਂ ਦਾਈ ਆਪਣਾ, ਵਧੀਆ, ਬਹੁਤ ਵਧੀਆ।
ਬੇਬੇ ਇਹ ਕੁਦਰਤੀ ਹੁੰਦਾ ਕਿ ਸਿੱਖੀਆਂ ਹੁੰਦੀਆਂ, ਉਹ ਸਿੱਖਦੀਆਂ?
ਸਿੱਖੀਆਂ ਹੁੰਦੀਆਂ ਨੇ, ਸਿੱਖੀਆਂ।
ਅੱਛਾ। ਅੱਛਾ। ਤੁਹਾਡਾ ਜਦੋਂ ਜਾਪਾ ਹੋਇਆ ਦਾਈ ਨਹੀਂ ਕੀਤਾ?
ਦਾਈ ਨੇ, ਦਾਈ ਨੇ ਕਰਿਆ ਸੀ।
ਅੱਛਾ। ਅੱਗੇ ਡਰ ਡੁੱਕਰ ਨਹੀਂ ਸੀ ਹਨਾ ਕੋਈ?
ਨਾ, ਅੱਗੇ ਤਾਂ ਹੈ ਹੀ ਨਹੀਂ ਏਡਾ ਤੱਕ ਇੱਥੇ।
ਹੂੰ। ਹੂੰ। ਕਹੇ ਜਿਹੀਆਂ ਚੀਜ਼ਾਂ ਖਾਂਦੇ ਉਦੋਂ?
ਬਥੇਰੀਆਂ ਖਾਂਦੇ ਤੀ।
ਕੀ ਕੀ ਖਾਂਦੇ, ਖਿਚੜੀਆਂ ਖੁਚੜੀਆਂ ਜਿਵੇਂ?
ਖਿਚੜੀਆਂ ਹੁੰਦੀਆਂ, ਵਿੱਚ ਘਿਓ ਪਾ ਪਾ ਖਾਂਦੇ, ਫਿਰ ਦਲੀਏ ਹੁੰਦੇ, ਬੜਾ ਵਧੀਆ ਚੀਜ਼ਾਂ ਹੁੰਦੀਆਂ।
ਹੂੰ। ਹੂੰ।
ਸਾਗ ਰਹਿੰਦੇ ਹਰ ਵਕਤ, ਸਾਗ 'ਚ ਇੰਨਾ ਨਾ ਘਿਓ ਪਾਉਂਦੇ ਉੱਤੇ।
ਹਾਂ। ਹੂੰ।
ਹੁਣ ਕਿੱਥੇ ਘਿਓ, ਉਹੋ ਜਿਹੇ ਘਿਓ ਵੀ ਨਹੀਂ ਆਉਣਾ ਹੁਣ।
ਸਹੀ ਗੱਲ ਆ। ਹੁਣ ਕੁੱਟਦੇ ਹੋ ਬੇਬੇ ਖਿਚੜੀ ਮੋਠਾਂ ਦੀ?
ਨਾ, ਕੋਈ ਨਹੀਂ ਕੁੱਟਦਾ ਦੀ ਹੁੰਦਾ।
ਤੇ ਜੀ ਨਹੀਂ ਕਰਦਾ ਫਿਰ ਖਾਣ ਨੂੰ?
ਨਾ, ਜੇ ਹੋਵੇ ਫਿਰ ਤਾਂ ਖਾ ਹੀ ਲਈਏ, ਜਦੋਂ ਹੁਣ ਕੋਈ ਕੁੱਟਦਾ ਹੀ ਨਹੀਂ ਹੈ ਨਾ।
ਹੂੰ। ਸਹੀ ਗੱਲ ਆ। ਪਹਿਲਾਂ ਤਾਂ ਤੌੜੀਆਂ 'ਚ ਰਹਿੰਦੀਆਂ।
ਤੌੜੀਆਂ 'ਚ ਖਿਚੜੀਆਂ ਰਹਿੰਦੀਆਂ ਪੂਰੀਆਂ।
ਹੂੰ।